ਜਿਹੜੇ ਸਿੰਘ ਸਾਹਿਬਾਨ ਨੇ ਸ਼ੁਰੂਆਤ ਕੀਤੀ ਆ ਕਿ ਇੱਕ ਨਵੀਂ ਸ਼ੁਰੂਆਤ ਹੋਣੀ ਚਾਹੀਦੀ ਆ, ਨਵੇਂ ਡੈਲੀਗੇਟ ਬਣਨੇ ਚਾਹੀਦੇ ਆ, ਪੁਰਾਣੇ ਲੀਡਰਾਂ ਦੇ ਅਸਤੀਫੇ ਜਿਹੜੇ ਨੇ ਉਹਨਾਂ ਨੂੰ ਸਵੀਕਾਰ ਕੀਤਾ ਜਾਵੇ ਔਰ ਜਿਹੜੇ ਬਾਗੀ ਤੇ ਦਾਗੀ ਧੜਾ ਵਾ ਉਹ ਆਪਣੇ ਚੁੱਲ੍ਹੇ ਜਿਹੜੇ ਵੱਖਰੇ ਵੱਖਰੇ ਚੁੱਲ੍ਹੇ ਸਮੇਟ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਔਰ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰਨ। ਚੰਗੀ ਪਹਿਲ ਕਦਮੀ ਆ, ਲੇਕਿਨ ਬਹੁਤ ਮੁਸ਼ਕਲਾਂ ਵਾ ਇਹ ਸਾਰਿਆਂ ਦੀ ਏਕਤਾ ਦੇ ਵਿੱਚ, ਸਾਰਿਆਂ ਨੂੰ ਇਕੱਠੇ ਕਰਨ ਦੇ ਵਿੱਚ। ਇਨਫੈਕਟ ਬਾਦਲ ਧੜਾ ਤੇ ਜਿਹੜਾ ਇਸ ਵੇਲੇ ਸੁਧਾਰ ਲਹਿਰ ਧੜਾ ਵਾ, ਉਹਨਾਂ ਦੇ ਵਿੱਚ ਵੀ ਵਖਰੇਵੇਂ ਇੰਨੇ ਆ ਕਿ ਉਹਨਾਂ ਦਾ ਇੱਕ ਪਲੇਟਫਾਰਮ ਤੇ ਆਉਣਾ ਕਾਫੀ ਔਖਾ ਹੋਵੇਗਾ। ਚੌਧਰ ਦੀ ਵੀ ਲੜਾਈ ਹੈ ਔਰ ਇਸ ਤੋਂ ਇਲਾਵਾ ਜੇ ਆਪਾਂ ਕਹੀਏ ਕਿ ਬਾਕੀ ਧੜੇ ਵੀ ਜਿਵੇਂ ਮੋਗਾ ਕਨਵੈਨਸ਼ਨ ਦੇ ਵਿੱਚ ਮੰਗ ਕੀਤੀ ਗਈ ਜਾਂ ਸੰਤ ਸਮਾਜ ਵੱਲੋਂ ਜੋ ਲੁਧਿਆਣਾ ਨੇੜੇ ਜਿਹੜਾ ਇਕੱਠ ਕੀਤਾ ਗਿਆ ਉੱਥੇ ਮੰਗ ਕੀਤੀ ਗਈ, ਬਾਕੀ ਸਾਰਿਆਂ ਦਾ ਇੱਕ ਪਲੇਟਫਾਰਮ ਤੇ ਇੱਕ ਛਤਰੀ ਹੇਠ ਇਕੱਠੇ ਹੋਣਾ ਹੋਰ ਵੀ ਮੁਸ਼ਕਲ ਆ, ਕਿਉਂਕਿ ਵਖਰੇਵੇਂ ਬਹੁਤ ਨੇ, ਆਈਡੀਓਲੋਜੀਜ਼ ਦੇ ਵਿੱਚ ਬਹੁਤ ਫਰਕ, ਵਿਚਾਰਧਾਰਾ ਦੇ ਵਿੱਚ ਬਹੁਤ ਫਰਕ ਪੈ ਗਿਆ। ਜਿਵੇਂ ਕੰਵਰਪਾਲ ਸਿੰਘ ਜਿਹੜੇ ਦਲ ਖਾਲਸਾ ਦੇ ਆਗੂ ਨੇ, ਜਿਵੇਂ ਉਹਨਾਂ ਨੇ ਗੱਲ ਕੀਤੀ ਕਿ ਅਨੰਦਪੁਰ ਸਾਹਿਬ ਤੋਂ ਲੈ ਕੇ ਤੇ ਖਾਲਿਸਤਾਨ ਤੱਕ ਦਾ ਜਿਹੜਾ ਫਾਸਲਾ ਵਾ ਇਹ ਕਾਫੀ ਵਧਿਆ ਵਾ। ਮੇਰਾ ਖਿਆਲ ਹੈ ਕਿ ਅਨੰਦਪੁਰ ਸਾਹਿਬ ਤੋਂ ਥੱਲੇ ਵੀ ਇੱਕ ਲੈਵਲ ਹੈ ਜਿੱਥੇ ਸਾਡੇ ਬਹੁਤੇ ਸਿਆਸੀ ਲੀਡਰ ਇਸ ਵੇਲੇ ਜਿੱਥੇ ਖੜੇ ਨੇ। ਜਿਹੜੇ ਲੋਕਾਂ ਨੇ ਭਾਜਪਾ ਦੇ ਨਾਲ ਗੱਠਜੋੜ ਕੀਤਾ ਉਹ ਤੇ ਇੱਕ ਰੋਜ਼ਮਰਾ ਦੀ ਜ਼ਿੰਦਗੀ ਦੀ ਸਿਆਸਤ ਕਰ ਰਹੇ ਆ ਵੋਟਾਂ ਦੀ ਖਾਤਰ। ਸੋ ਉੱਥੋਂ ਸ਼ੁਰੂਆਤ ਹੁੰਦੀ ਆ ਸਿੱਖ ਧੜਿਆਂ ਦੀ ਔਰ ਫਿਰ ਕੁਝ ਵੱਖ-ਵੱਖ ਤੱਕ ਜਾਂਦੀ ਆ। ਸੋ ਇਹਨਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਜਿਹੜਾ ਵਾ ਇਹ ਕਾਫੀ ਮੁਸ਼ਕਲ ਹੋਵੇਗਾ। ਕਾਮਨ ਮਿਨੀਮਮ ਪ੍ਰੋਗਰਾਮ ਬਣਨਾ ਵੀ ਕਾਫੀ ਮੁਸ਼ਕਲ ਆ ਇਹਨਾਂ ਸਾਰੇ ਧੜਿਆਂ ਦੇ ਵਿੱਚ। ਔਰ ਇੱਥੇ ਗੱਲ ਹੋਈ ਕਿ ਹੁਰੀਅਤ ਕਾਨਫਰੰਸ ਜਿਹੜੀ ਜੰਮੂ ਐਂਡ ਕਸ਼ਮੀਰ ਦੀ ਆ, ਜਿਵੇਂ ਉਹ ਇਕੱਠੇ ਹੋਏ ਸੀ, 26 ਜਥੇਬੰਦੀਆਂ ਉੱਥੇ ਇਕੱਠੀਆਂ ਹੋਈਆਂ ਸੀ 1993 ਦੇ ਵਿੱਚ। ਉਸੇ ਤਰਜ਼ ਦੇ ਉੱਤੇ ਸਾਨੂੰ ਵੀ ਇੱਥੇ ਪੰਜਾਬ ਦੇ ਲੀਡਰਾਂ ਨੂੰ ਇਕੱਠੇ ਹੋਣਾ ਪਊਗਾ। ਪਰ ਇਹ ਪੰਜਾਬ ਦੇ ਲੀਡਰਾਂ ਨੂੰ ਆਪਾਂ ਹੁਰੀਅਤ ਕਾਨਫਰੰਸ ਦੀ ਗੱਲ ਕਰਦੇ ਹੋਏ ਇਹ ਵੀ ਸਮਝਣਾ ਪਊਗਾ ਕਿ ਹੁਰੀਅਤ ਕਾਨਫਰੰਸ ਦਾ ਬਾਅਦ 'ਚ ਬਣਿਆ ਕੀ। ਇਹ ਬਿਲਕੁਲ ਠੀਕ ਹੈ ਕਿ 1993 ਦੇ ਵਿੱਚ 26 ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਸ ਤੋਂ ਬਾਅਦ ਕੀ ਬਣਿਆ? ਫਿਰ 2003 ਦੇ ਵਿੱਚ ਅੱਡ ਹੋ ਗਈਆਂ, 12 ਧੜੇ ਇੱਕ ਪਾਸੇ, 12 ਜਥੇਬੰਦੀਆਂ ਇੱਕ ਪਾਸੇ ਤੇ 14 ਇੱਕ ਪਾਸੇ। ਫਿਰ ਇਹੋ ਹੀ ਨਹੀਂ, ਫਿਰ 2014 ਦੇ ਵਿੱਚ ਇੱਕ ਹੋਰ ਉਹਨਾਂ ਦੇ ਵਿੱਚ ਸਪਲਿਟ ਹੋਈ। ਸੋ ਇਸ ਵੇਲੇ ਆਪਾਂ ਵੇਖ ਹੀ ਲਿਆ ਕਿ ਹੁਰੀਅਤ ਕਾਨਫਰੰਸ ਕਿੱਥੇ ਆ ਔਰ ਫਿਰ ਹੁਰੀਅਤ ਕਾਨਫਰੰਸ ਵੱਲੋਂ ਉਦੋਂ ਇਹ ਫੈਸਲਾ ਕਰਨਾ ਕਿ ਚੋਣਾਂ ਨਹੀਂ ਲੜਨੀਆਂ ਚਾਹੀਦੀਆਂ, ਉਹਦਾ ਵੀ ਨੁਕਸਾਨ ਉੱਥੇ ਜ਼ਰੂਰ ਹੋਇਆ। ਸੋ ਜਦੋਂ ਜਿਨ੍ਹਾਂ ਲੋਕਾਂ ਨੇ ਹੁਰੀਅਤ ਕਾਨਫਰੰਸ ਦੀ ਗੱਲ ਕੀਤੀ ਹੈ, ਉਹਨਾਂ ਨੇ ਸ਼ਾਇਦ ਇਹ ਨਹੀਂ ਦੱਸਿਆ ਕਿ ਆਪਾਂ ਨੂੰ ਹੁਰੀਅਤ ਦੇ ਰਸਤੇ ਤੇ ਨਹੀਂ ਚੱਲਣਾ ਹੋਊਗਾ। ਹੁਰੀਅਤ ਵਾਂਗ ਇਕੱਠੇ ਤੇ ਹੋ ਸਕਦੇ ਹਾਂ, ਲੇਕਿਨ ਉਸ ਤੋਂ ਬਾਅਦ ਫਿਰ ਆਪਾਂ ਨੂੰ ਜਿਵੇਂ ਉਹ ਅੱਡ ਅੱਡ ਹੁੰਦੇ ਰਹੇ, ਵੱਖਰੇ ਹੁੰਦੇ ਰਹੇ, ਉਦਾਂ ਤੁਹਾਨੂੰ ਆਪਣੇ ਵਖਰੇਵੇਂ ਇੰਨੇ ਦੂਰ ਕਰਨੇ ਪੈਣੇ ਆ, ਪਾਸੇ ਰੱਖਣੇ ਪੈਣੇ ਆ ਵੀ ਉਸ ਰਸਤੇ ਤੇ ਨਾ ਪਈਏ, ਕਿਉਂਕਿ ਉਹਦੇ ਨਾਲ ਇੱਕ ਹੋਰ ਸੈਟਬੈਕ ਹੋਊਗੀ। ਆਪਾਂ ਹੁਰੀਅਤ ਕਾਨਫਰੰਸ ਦੀ ਕੋਈ ਗੱਲ ਕਰਨੀ ਹੈ, ਪੰਜਾਬ ਦੇ ਵਿੱਚ ਹੀ ਵੇਖ ਲਓ, ਤੁਹਾਨੂੰ ਯਾਦ ਹੋਊਗਾ 1994 ਦੇ ਵਿੱਚ ਅੰਮ੍ਰਿਤਸਰ ਡੈਕਲੇਰੇਸ਼ਨ ਦੇ ਬਹੁਤ ਸਾਰੇ ਲੋਕਾਂ ਨੇ ਉੱਤੇ ਸਾਈਨ ਕੀਤੇ ਸਨ। ਉਹਦੇ 'ਚ ਸਿਮਰਨਜੀਤ ਸਿੰਘ ਮਾਨ ਨੇ ਸਾਈਨ ਕੀਤੇ, ਉਹਦੇ ਤੇ ਗੁਰਚਰਨ ਸਿੰਘ ਟੌਹੜਾ ਉਦੋਂ ਜ਼ਿੰਦਾ ਸਨ, ਉਹਨਾਂ ਨੇ ਸਾਈਨ ਕੀਤੇ। ਸੁਰਜੀਤ ਸਿੰਘ ਬਰਨਾਲਾ, ਜਿਨ੍ਹਾਂ ਨੇ 1985 ਦੇ ਵਿੱਚ ਸਰਕਾਰ ਬਣਾਈ ਸੀ ਇਹਨਾਂ ਸਾਰਿਆਂ ਨੂੰ ਪਾਸੇ ਰੱਖ ਕੇ, ਉਹਨਾਂ ਨੇ ਵੀ ਉਹਦੇ ਤੇ ਸਾਈਨ ਕੀਤੇ। ਹੋਰ ਤੇ ਹੋਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਉੱਤੇ ਸਾਈਨ ਕੀਤੇ। ਉਹਨੂੰ ਇੱਕ ਕਾਫੀ ਲੋਕੀ ਉਹਨੂੰ ਇੱਕ ਵੱਖਵਾਦ ਦਾ ਡਾਕੂਮੈਂਟ ਮੰਨਦੇ ਆ, ਲੇਕਿਨ ਉਹ ਬੇਸਿਕਲੀ ਡਾਕੂਮੈਂਟ ਅਨੰਦਪੁਰ ਸਾਹਿਬ ਦੀ ਤਰਜ਼ ਦੇ ਉੱਤੇ ਬਣਿਆ ਸੀ ਔਰ ਉਹਦੇ ਤੇ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਨੇ ਸਾਈਨ ਨਹੀਂ ਕੀਤੇ, ਉਹਦੇ ਤੋਂ ਪਾਸੇ ਰਹੇ। ਸੋ ਕਹਿਣ ਦਾ ਮਤਲਬ ਇਹ ਆ ਕਿ ਅਸੀਂ ਪੰਜਾਬ ਦੇ ਵਿੱਚ ਵੀ ਜਿਹੜੀਆਂ ਕੋਸ਼ਿਸ਼ਾਂ ਹੋਈਆਂ ਏਕਤਾ ਦੀਆਂ, ਜਿਵੇਂ 1994 ਦੇ ਵਿੱਚ ਅੰਮ੍ਰਿਤਸਰ ਡੈਕਲੇਰੇਸ਼ਨ ਦੇ ਥਰੂ ਕੋਸ਼ਿਸ਼ ਹੋਈ, ਉਹਦੇ ਤੇ ਬਹੁਤ ਸਾਰੇ ਲੀਡਰ ਉਸ ਵੇਲੇ ਸ਼ਾਮਲ ਨਹੀਂ ਹੋਏ, ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਜਿਹੜਾ ਮੁੱਖ ਧੜਾ ਸੀ। ਔਰ ਪ੍ਰਕਾਸ਼ ਸਿੰਘ ਬਾਦਲ ਸਿਰਫ ਉਹਨਾਂ ਨੇ ਅੰਮ੍ਰਿਤਸਰ ਡੈਕਲੇਰੇਸ਼ਨ ਤੇ ਸਾਈਨ ਨਹੀਂ ਕੀਤੇ ਉਦੋਂ, ਉਸ ਤੋਂ ਬਾਅਦ ਫਿਰ 1995 ਦੇ ਵਿੱਚ ਉਹਨਾਂ ਨੇ ਫਿਰ 96 ਦੇ ਵਿੱਚ ਉਹਨਾਂ ਨੇ ਫਿਰ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਬਣਾ ਲਈ, ਜਿਹੜੀ ਸਾਂਝ ਜਿਹੜੀ ਆ 2021-22 ਤੱਕ ਕਾਇਮ ਰਹੀ। ਸੋ ਕਹਿਣ ਦਾ ਮਤਲਬ ਇਹ ਆ ਕਿ ਪੰਜਾਬ ਦੇ ਵਿੱਚ ਵੀ ਜਿਹੜੀਆਂ ਕੋਸ਼ਿਸ਼ਾਂ ਹੋਈਆਂ ਉਹ ਕਾਮਯਾਬ ਨਹੀਂ ਹੋਈਆਂ। ਔਰ ਸਭ ਤੋਂ ਵੱਡੀ ਗੱਲ ਆ ਕਿ ਇੰਨਾ ਕੋਈ ਵੱਡਾ ਦਿੱਗਜ ਟਾਲ ਲੀਡਰ ਹੈ ਨਹੀਂ ਪੰਜਾਬ ਦੇ ਵਿੱਚ ਜਿਹੜਾ ਸਾਰੇ ਧਿਰਾਂ ਨੂੰ ਇੱਕ ਛਤਰੀ ਥੱਲੇ ਇਕੱਠਾ ਕਰ ਸਕੂਗਾ। ਲੋੜ ਜ਼ਰੂਰ ਹੈ ਵਖਰੇਵਿਆਂ ਨੂੰ ਦੂਰ ਕਰਨ ਦੀ, ਔਰ ਉਹਦੇ ਵਾਸਤੇ ਮੇਰੇ ਖਿਆਲ ਲਗਾਤਾਰ ਗੱਲਬਾਤ, ਕਨਵੈਨਸ਼ਨਸ ਜਿਹੜੀਆਂ ਵਾ ਲਗਾਤਾਰ ਸਾਨੂੰ ਜਾਰੀ ਰੱਖਣੀ ਚਾਹੀਦੀਆਂ ਵਾ, ਔਰ ਫਿਰ ਕੁਰਬਾਨੀ ਜਿਹੜੀ ਆ, ਤਿਆਗ ਦੀ ਭਾਵਨਾ ਜਿਹੜੀ ਆ ਉਹ ਲੈ ਕੇ ਆਉਣੀ ਪਊਗੀ। ਉਹਦੇ ਵਾਸਤੇ ਜੇ ਆਪ ਸਾਰਿਆਂ ਨੇ ਇਕੱਠੇ ਹੋਣਾ ਤੇ ਸਾਰੇ ਆਪਣੇ ਪਹਿਲੋਂ ਅਹੁਦੇ ਛੱਡ ਦੇਣ, ਇਕੱਠੇ ਹੋਣ, ਤੇ ਫਿਰ ਆਪਾਂ ਗੱਲ ਜਿਹੜੀ ਆ ਅੱਗੇ ਤੁਰ ਸਕਦੀ ਆ।